ਸਿੰਘ ਜੱਗੇ ਦਾ ਜਨਮ ਉੱਨੀ ਜੂਨ ਉੱਨੀ ਸੌ ਇਕਹੱਤਰ ਨੂੰ ਮਾਤਾ ਬੀਬੀ ਅਮਰੀਕ ਕੌਰ ਦੀ ਕੁੱਖੋਂ ਸਰਦਾਰ ਸੰਤੋਖ ਸਿੰਘ ਦੇ ਘਰ ਅੰਮ੍ਰਿਤਸਰ ਦੀ ਬਾਬਾ ਬਕਾਲਾ ਤਹਿਸੀਲ 'ਚ ਪੈਂਦੇ ਪਿੰਡ ਕੋਟ ਹਯਾਤ ਵਿੱਚ ਹੋਇਆ। ਜੱਗਾ ਅਜੇ ਸਤਾਰਾਂ ਕੁ ਸਾਲ ਦਾ ਮੁੱਛ ਫੁੱਟ ਗੱਭਰੂ ਹੀ ਸੀ ਜਦੋਂ ਸ਼ਰੀਕਾਂ ਨੇ ਕਿਸੇ ਗੱਲੋਂ ਵੱਟ ਖਾ ਕੇ ਬੜੀ ਸਾਜ਼ਿਸ਼ ਦੇ ਨਾਲ ਜੱਗੇ ਅਤੇ ਉਸ ਦੇ ਪਿਤਾ ਸੰਤੋਖ ਸਿੰਘ ਤੇ ਧਾਰਾ ਤਿੰਨ ਸੌ ਛੱਬੀ ਦਾ ਪਰਚਾ ਦਰਜ ਕਰਵਾ ਦਿੱਤਾ। ਪੁਲਿਸ ਨੇ ਜੱਗੇ ਦੇ ਪਿਤਾ ਸੰਤੋਖ ਸਿੰਘ ਨੂੰ ਤਾਂ ਗ੍ਰਿਫਤਾਰ ਕਰਕੇ ਥਾਣੇ ਬੰਦ ਕਰ ਦਿੱਤਾ, ਪਰ ਜੱਗਾ ਉਹਨਾਂ ਨੂੰ ਝਕਾਨੀ ਦੇ ਗਿਆ। ਇਸ ਤੋਂ ਬਾਅਦ ਸਭ ਤੋਂ ਪਹਿਲਾਂ ਜੱਗੇ ਨੇ ਬਾਹਰੋਂ ਬਾਹਰ ਆਪਣੀ ਜ਼ਮਾਨਤ ਕਰਵਾਈ ਤੇ ਫਿਰ ਖੁਦ ਹੀ ਆਪਣੇ ਪਿਤਾ ਦੀ ਪੈਰਵੀ ਆਰੰਭ ਕਰ ਦਿੱਤੀ। ਦੂਜੇ ਪਾਸੇ ਸ਼ਰੀਕਾਂ ਦਾ ਪੂਰਾ ਜ਼ੋਰ ਲੱਗਾ ਸੀ ਕਿ ਜੱਗੇ ਨੂੰ ਵੀ ਗ੍ਰਿਫਤਾਰ ਕਰਵਾਉਣਾ ਹੀ ਕਰਵਾਉਣਾ। ਉਧਰੋਂ ਤਿੰਨ ਸੌ ਛੱਬੀ ਦੇ ਕੇਸ ਵਿੱਚ ਤਰੀਕ ਪੈ ਗਈ ਤੇ ਸ਼ਰੀਕਾਂ ਨੇ ਵਿਉਂਤ ਬਣਾਈ ਕਿ ਜੇਕਰ ਜੱਗਾ ਤਰੀਕ ਭੁਗਤਣ ਆਇਆ ਤਾਂ ਕਚਹਿਰੀ ਦੇ ਬਾਹਰੋਂ ਹੀ ਪੁਲਿਸ ਨੂੰ ਚੁਕਵਾ ਦੇਣਾ ਹੈ ਤੇ ਜੇਕਰ ਨਾ ਆਇਆ ਤਾਂ ਉਸ ਦੇ ਕੇਸ ਵਿੱਚੋਂ ਭਗੌੜਾ ਕਰਾਰ ਦਿਵਾਉਣਾ। ਨਿਰਧਾਰਤ ਤਰੀਕ ਤੇ ਜੱਗਾ ਕਚਹਿਰੀ ਪਹੁੰਚਿਆ। ਸ਼ਰੀਕਾਂ ਨੇ ਉਂਗਲ ਸਿੱਧੀ ਕਰਕੇ ਉਸ ਦੀ ਸ਼ਨਾਖਤ ਕੀਤੀ। ਪੁਲਿਸ ਵਾਲੇ ਦਗੜ ਦਗੜ ਕਰਦੇ ਜੱਗੇ ਵੱਲ ਭੱਜੇ, ਪਰ ਜੱਗਾ ਬਿਜਲੀ ਦੀ ਫੁਰਤੀ ਨਾਲ ਅਦਾਲਤ ਰੂਮ ਦੇ ਅੰਦਰ